ਨਕਲੀ ਫਾਇਰ ਵਿਭਾਗ ਮੁਲਾਜ਼ਮ ਬਣ ਕੇ ਦੋ ਸ਼ਰਾਰਤੀ ਅਨਸਰਾਂ ਦੇ ਵੱਲੋਂ ਇੱਕ ਵਪਾਰੀ ਨੂੰ ਆਪਣਾ ਸ਼ਿਕਾਰ ਬਣਾਇਆ ਜਾਂਦਾ ਹੈ ਤੇ ਦੂਸਰੇ ਵਿਅਕਤੀ ਨੂੰ ਸ਼ਿਕਾਰ ਬਣਾਉਣ ਸਮੇਂ ਉਹਨਾਂ ਦੀ ਪੋਲ ਖੁੱਲ ਜਾਂਦੀ ਹੈ। ਮੌਕੇ ਦੇ ਉੱਤੇ ਨਗਰ ਕੌਂਸਲ ਦਾ ਅਧਿਕਾਰੀ ਉਹਨਾਂ ਨੇ ਸੱਦ ਲਿਆ ਤੇ ਸਾਰਾ ਮਾਮਲਾ ਸਮਰਾਲਾ ਅਤੇ ਖਮਾਣੋ ਪੁਲਿਸ ਸਟੇਸ਼ਨ ਦੇ ਕੋਲ ਪਹੁੰਚ ਜਾਂਦਾ ਹੈ। ਪੈਸੇ ਲੈਂਦੇ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀ ਹੈ। ਦਰਅਸਲ ਨਕਲੀ ਜਿਹੜੇ ਕਿ ਅਧਿਕਾਰੀ ਅਤੇ ਮੁਲਾਜ਼ਮ ਬਣ ਕੇ ਕਈ ਸ਼ਰਾਰਤੀ ਅਨਸਰਾਂ ਦੇ ਵੱਲੋਂ ਅਨੇਕਾਂ ਲੋਕ ਸੂਬੇ ਦੇ ਵਿੱਚ ਸ਼ਿਕਾਰ ਹੋ ਚੁੱਕੇ ਨੇ, ਪਰ ਅਜਿਹਾ ਇੱਕ ਮਾਮਲਾ ਜਿਹੜਾ ਕਿ ਸਮਰਾਲਾ ਅਤੇ ਖਮਾਣੋ ਦੇ ਵਿੱਚ ਸਾਹਮਣੇ ਆਇਆ, ਜਿੱਥੇ ਕਿ ਦੋ ਸ਼ਰਾਰਤੀ ਅਨਸਰ ਨਕਲੀ ਫਾਇਰ ਵਿਭਾਗ ਦੇ ਮੁਲਾਜ਼ਮ ਬਣ ਕੇ ਇੱਕ ਵਪਾਰੀ ਨਿਵਾਸੀ ਦੇ ਕੋਲੋਂ ਆਪਣਾ ਜਿਹੜਾ ਕਿ ਖਮਾਣੋ ਨੂੰ ਆਪਣਾ ਸ਼ਿਕਾਰ ਬਣਾ ਚੁੱਕੇ ਨੇ ਅਤੇ 5000 ਰੁਪਏ ਰਿਸ਼ਵਤ ਲੈ ਚੁੱਕੇ ਨੇ। ਤਾਂ ਰਿਸ਼ਵਤ ਲੈਂਦੇ ਦੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ ਅਤੇ ਦੂਸਰੇ ਵਿਅਕਤੀ ਨੂੰ ਆਪਣਾ ਸ਼ਿਕਾਰ ਬਣਾਉਣ ਗਏ ਤੇ ਸ਼ਰਾਰਤੀ ਅਨਸਰਾਂ ਦੀ ਪੋਲ ਖੁੱਲ ਜਾਂਦੀ ਹੈ ਅਤੇ ਮੌਕੇ ਤੇ ਨਗਰ ਕੌਂਸਲ ਸਮਰਾਲਾ ਦੇ ਉਹਨਾਂ ਨੂੰ ਸੱਦ ਲਿਆ ਜਾਂਦਾ ਹੈਗਾ ਅਫਸਰਾਂ ਨੂੰ ਤੇ ਐਨਓਸੀ ਦੇ ਲਈ ਸਮਰਾਲਾ ਵਿਅਕਤੀ ਕੋਲ ਰਿਸ਼ਵਤ ਲੈਣ ਗਏ ਉਕਤ ਸ਼ਰਾਰਤੀ ਅਨਸਰਾਂ ਦੀ ਇੱਕ ਵੀਡੀਓ ਵੀ ਸਾਹਮਣੇ ਆ ਜਾਂਦੀ ਹੈ।
ਹਾਂਜੀ ਸਰ, ਇੱਕ ਤੁਹਾਡੇ ਕੋਲ ਇੱਕ ਸ਼ਿਕਾਇਤ ਆਈ ਹੈ ਕੋਈ ਮਨੀਸ਼ ਨਾਮ ਵਿਅਕਤੀ ਦੀ ਕਿ ਸਾਡੇ ਨਾਲ ਦੋ ਨਕਲੀ ਫਾਇਰ ਮੁਲਾਜ਼ਮ ਬਣ ਕੇ ਠੱਗੀ ਮਾਰ ਕੇ ਗਏ ਨੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਐਸਆਈ ਮੋਹਨ ਸਿੰਘ, ਥਾਣਾ ਖਮਾਣੋ ਲੱਗਿਆ ਜੀ। ਮੈਨੂੰ ਇੱਕ ਦਰਖਾਸਤ ਐਸਐਚਓ ਸਾਹਿਬ ਵੱਲੋਂ ਮਾਰਕ ਹੋਈ ਹੈ। ਕੋਈ ਮਨੀਸ਼ ਕੁਮਾਰ ਹੈ ਜਿਨ੍ਹਾਂ ਦਰਖਾਸਤ ਦਿੱਤੀ ਹੈ, ਕੋਈ ਫਾਇਰ ਦੇ ਕਰਮਚਾਰੀ ਬਣ ਕੇ ਐਨਓਸੀ ਕਲੀਅਰ ਕਰਾਉਣ ਬਾਰੇ ਉਹ ਇਹਨਾਂ ਕੋਲੋਂ ਕੋਈ ਪੈਸੇ ਦੀ ਮੰਗ ਕਰਦੇ ਸੀ, ਕੁਝ ਲੈ ਵੀ ਗਏ ਸੀ। ਉਹਦੀ ਪੜਤਾਲ ਕਰ ਰਹੇ ਹਾਂ, ਜੋ ਵੀ ਕਾਰਵਾਈ ਹੋਏਗੀ ਅਮਲ 'ਚ ਲਿਆਂਦੀ ਜਾਵੇਗੀ।
ਸਰ, ਇਹ ਵੀ ਪਤਾ ਲੱਗਿਆ ਕਿ ਇਹਨਾਂ ਨੇ ਸਮਰਾਲੇ ਵੀ ਕੋਸ਼ਿਸ਼ ਕੀਤੀ ਗਈ ਹੈ, ਕਿ ਦੋਨੋਂ ਪੱਖ ਨੂੰ ਦੇਖਿਆ ਜਾਵੇਗਾ?
ਚਲੋ, ਦੋਨਾਂ ਪੱਖਾਂ ਨੂੰ ਦੇਖਿਆ ਜਾਏਗਾ ਜੀ। ਸਮਰਾਲੇ ਵੀ ਦੇਖਿਆ ਜਾਏਗਾ ਵੀ ਵਾਕਿਆ ਉਹਨਾਂ ਨੇ ਇੱਥੇ ਗਲਤੀ ਕੀਤੀ ਹੈ ਤੇ ਉੱਥੇ ਵੀ ਜਿਹੜੀ ਇਹਨਾਂ ਨੇ ਗਲਤੀ ਕੀਤੀ, ਦੁਬਾਰਾ ਜੇ ਨਕਲੀ ਫਾਇਰ ਅਫਸਰ ਬਣ ਕੇ ਕਾਰਵਾਈ ਮਤਲਬ ਇਹ ਕਰ ਰਹੇ ਨੇ, ਪੈਸੇ ਨਜਾਇਜ਼ ਲੈ ਰਹੇ ਨੇ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨੀਸ਼ ਕੁਮਾਰ ਹੈ।
ਕੀ ਮਾਮਲਾ ਹੋਇਆ? ਕਹਿੰਦੇ ਕਿ ਤੁਹਾਡੇ ਨਾਲ ਇੱਕ ਧੋਖਾਧੜੀ ਹੋਈ ਹੈ, ਕਿ ਨਕਲੀ ਮੁਲਾਜ਼ਮ ਬਣ ਕੇ ਆਏ ਸੀ। ਕੀ ਮਾਮਲਾ ਪੂਰਾ ਕੀ?
ਇਹ 1 ਅਪ੍ਰੈਲ ਦੀ ਗੱਲ ਹੈ ਤੇ ਮੇਰੇ ਨਾਲ ਦੀ ਇੱਕ ਜਗ੍ਹਾ ਪਈ ਹੈ, ਮੈਂ ਉੱਥੇ ਦੁਕਾਨ ਛੱਤਣੀ ਸੀ, ਜਿਹਦੀ ਕਿ ਮੈਂ ਔਨਲਾਈਨ ਫੀਸ ਭਰਾਈ ਹੋਈ ਹੈ ਫਾਇਰ ਬ੍ਰਿਗੇਡ ਦੀ, ਜਿਹੜੀ ਕਿ ਇਸ ਕੰਮ ਦੇ ਵਿੱਚ ਜ਼ਰੂਰੀ ਹੁੰਦੀ ਹੈ। ਅਤੇ ਉਹਦੇ ਅਗੇਂਸਟ ਇਹ ਆਏ ਅਤੇ ਕਹਿੰਦੇ ਅਸੀਂ ਉੱਥੋਂ ਵਿਭਾਗ ਤੋਂ ਆਏ ਹਾਂ, ਫਾਇਰ ਵਿਭਾਗ ਤੋਂ, ਸਮਰਾਲੇ ਤੋਂ, ਅਤੇ ਅਸੀਂ ਤੁਹਾਡਾ ਏਰੀਆ ਦੇਖਣਾ। ਮੈਂ ਕਿਹਾ ਜੀ ਮੈਂ ਉੱਥੇ ਕਿਸੇ ਡੈਥ 'ਤੇ ਖੜ੍ਹਾ ਵੀ ਤੁਸੀਂ ਦੁਕਾਨ 'ਤੇ ਬ੍ਰਦਰ ਹੈਗੇ ਆ, ਤੁਸੀਂ ਉਹਨਾਂ ਨਾਲ ਜਾ ਕੇ ਗੱਲ ਕਰ ਲਓ ਵੀ ਜਿਹੜਾ ਰਕਬਾ ਤੁਸੀਂ ਦੇਖਣਾ ਦੇਖ ਸਕਦੇ ਹੋ। ਅਤੇ ਇਹਨਾਂ ਨੇ ਉੱਥੇ ਦੇਖਿਆ ਅਤੇ ਇਹ ਕਹਿੰਦੇ ਵੀ ਤੁਹਾਡੀਆਂ ਓਬਜੈਕਸ਼ਨ ਲੱਗੀ ਹੋਈਆਂ ਦੋ, ਵੀ ਉਹ ਦੋ ਔਨਲਾਈਨ ਤੁਹਾਡੇ ਐਵੇਂ ਕਲੀਅਰ ਨਹੀਂ ਹੋਣੀਆਂ। ਮੈਂ ਕਿਹਾ ਜੀ ਮੈਂ ਫੀਸ ਤਾਂ ਭਰਾ ਚੁੱਕਿਆ। ਕਹਿੰਦੇ ਉਹ ਫੀਸ ਨਹੀਂ, ਅਸੀਂ ਜਿਹੜੀ ਤੁਹਾਨੂੰ ਅਲੱਗ ਫੀਸ ਦੇਣੀ ਪਊਗੀ ਸਾਨੂੰ, ਵੀ ਅਸੀਂ ਤਾਂ ਤੁਹਾਨੂੰ ਐਨਓਸੀ ਲਿਆ ਕੇ ਦੇ ਸਕਦੇ ਹਾਂ। ਮੈਂ ਕਿਹਾ ਜੀ ਵੀ ਸਾਰੀ ਫੀਸ ਅਸੀਂ ਓਕੇ ਕਰ ਚੁੱਕੇ ਹਾਂ। ਇਹ ਕਹਿੰਦੇ ਜੀ ਉਹ ਰਿਸ਼ਵਤ ਹੈ।
ਇਹਨਾਂ ਨੇ 20,000 ਰੁਪਏ ਦੀ ਡਿਮਾਂਡ ਕੀਤੀ ਸੀਗੀ।
ਤੁਹਾਨੂੰ ਫੋਨ ਤੇ ਫੋਨ ਤੇ ਤੁਹਾਨੂੰ ਪੈਸੇ ਮੰਗੇ ਪਹਿਲਾਂ?
ਹਾਂਜੀ, ਫੋਨ 'ਤੇ ਹੀ ਪੈਸੇ ਮੰਗੇ ਸੀ। ਇਹਨਾਂ ਨੇ 20,000 ਰੁਪਏ ਦੀ ਡਿਮਾਂਡ ਕੀਤੀ ਸੀ, 15,000 'ਚ ਗੱਲ ਓਕੇ ਹੋਈ ਸੀ ਅਤੇ 5,000 ਰੁਪਏ ਮੇਰੇ ਕੋਲ ਲੈ ਗਏ ਸੀ ਉਸ ਟਾਈਮ ਉਸ ਬ੍ਰਦਰ ਤੋਂ, ਅਤੇ ਬਾਕੀ ਕਹਿੰਦੇ ਤੁਹਾਨੂੰ 4-5 ਦਿਨ ਦੇ ਵਿੱਚ ਅਸੀਂ NOC ਦੇ ਕੇ ਬਾਕੀ ਪੈਸੇ ਫੇਰ ਲੈ ਕੇ ਜਾਵਾਂਗੇ।
ਜਿਹੜੀ CCTV ਦੇ ਵਿੱਚ ਹੈ ਜੋ ਪੈਸੇ ਦਿੱਤੇ ਜਾ ਰਹੇ ਨੇ, ਉਸ ਵਿੱਚ ਵੀ ਕੌਣ ਹੈ?
ਹਾਂਜੀ, ਉਹ ਇਹੀ ਜੋ ਮੁਲਾਜ਼ਮ ਬਣ ਕੇ ਆਏ ਸੀਗੇ।
ਕੀ ਨਾਮ ਕੀ ਦੱਸਿਆ ਸੀ ਇਹਨਾਂ ਨੇ?
ਇਹਨਾਂ ਨੇ ਇੱਕ ਰਵੀ ਸੀ, ਇੱਕ ਨਾਮ ਹੋਰ ਸੀਗਾ, ਪ੍ਰੇਮ ਕੁਮਾਰ ਸੀ ਜਿਨ੍ਹਾਂ ਦਾ ਨਾਮ, ਅਤੇ ਇੱਕ ਸਨੀ ਅਰੋੜਾ।
ਤੁਹਾਨੂੰ ਪਤਾ ਕਿਵੇਂ ਚੱਲਿਆ ਕਿ ਤੁਹਾਡੇ ਨਾਲ ਧੋਖਾਧੜੀ ਹੋਈ ਹੈ?
ਮੈਂ ਆਪਣੇ ਇੱਕ ਮਿੱਤਰ ਨੂੰ ਫੋਨ ਕੀਤਾ ਸੀ ਸਮਰਾਲੇ, ਮੈਂ ਕਿਹਾ ਇਸ ਤਰ੍ਹਾਂ ਕਰਕੇ ਉਹ ਆਏ ਸੀ ਅਤੇ ਉਹ ਆਪਣੇ ਆਪ ਨੂੰ ਉਹ ਦੱਸਦੇ ਸੀ। ਉਹਨਾਂ ਨੇ ਪਤਾ ਕਰਿਆ ਵੀ ਇਸ ਤਰ੍ਹਾਂ ਦਾ ਮੁਲਾਜ਼ਮ ਨਾਮ ਦਾ ਕੋਈ ਹੈ ਨਹੀਂ, ਤਾਂ ਸਾਨੂੰ ਪਤਾ ਲੱਗਿਆ ਵੀ ਇਹ ਬੰਦੇ ਜਾਅਲੀ ਹੈ। ਉਸ ਤੋਂ ਬਾਅਦ ਫਿਰ ਮੈਂ ਇਹਨਾਂ ਦੇ ਬਣਦੀ ਰਿਪੋਰਟ ਲਿਖਾਈ ਹੈ ਅਤੇ ਮੈਂ ਸਰਕਾਰ ਤੋਂ ਚਾਹਾਂਗਾ ਵੀ ਇਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹੋ ਜਿਹੇ ਰਿਸ਼ਵਤਖੋਰੀ ਦੇ ਮਾਮਲੇ ਨੂੰ ਠੱਲ੍ਹ ਪਾਈ ਜਾ ਸਕੇ।
ਇੱਕ ਸਵਾਲ, ਅਹਿਮ ਸਵਾਲ ਹੈ ਕਿ ਜੋ ਫਾਇਰ ਬ੍ਰਿਗੇਡ ਦੀ NOC ਲੈਣੀ ਅਪਲਾਈ ਕਿੱਥੋਂ ਕੀਤੀ ਗਈ ਸੀ?
ਉਹ ਸਮਰਾਲੇ ਤੋਂ ਅਪਲਾਈ ਕੀਤੀ ਗਈ ਸੀ ਅਤੇ ਔਨਲਾਈਨ ਫੀਸ ਭਰੀ ਗਈ ਸੀ।
ਤੇ ਇਹਦੇ ਵਿੱਚ ਇੱਕ ਇਹ ਵੀ ਸਵਾਲ ਖੜਾ ਹੁੰਦਾ ਹੈ ਕਿ ਇਹਨਾਂ ਨੂੰ ਪਤਾ ਕਿਵੇਂ ਲੱਗ ਗਿਆ ਕਿ ਤੁਸੀਂ ਅਪਲਾਈ ਕੀਤੀ ਹੋ ਜੇ ਇਹ ਨਕਲੀ ਮੁਲਾਜ਼ਮ?
ਇਹੀ ਚੀਜ਼ ਮੈਂ ਜਾਣਨਾ ਚਾਹੁੰਦਾ ਵੀ ਇਹਨਾਂ ਨੂੰ ਕਿਵੇਂ ਪਤਾ ਲੱਗਿਆ, ਜਦ ਕਿ ਇਹ ਨਾਮ ਵਿਭਾਗ ਦੇ ਬੰਦੇ ਹੈ ਅਤੇ ਇਹਨਾਂ ਨੂੰ ਵਿਭਾਗ 'ਚੋਂ ਕੌਣ ਦੱਸ ਰਿਹਾ ਵੀ ਇਹ ਮੈਂ ਅਪਲਾਈ ਕੀਤਾ ਹੋਇਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਇੱਕ ਨਿਆਇਕ ਦੀ ਮੰਗ ਕਰਦਾ ਵੀ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਰਿਸ਼ਵਤਖੋਰੀ ਨੂੰ ਠੱਲ੍ਹ ਪਾਈ ਜਾਵੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨੋਜ ਕੁਮਾਰ ਜੀ।
ਹਾਂਜੀ, ਇੱਕ ਜੋ ਕਹਿੰਦੇ ਕਿ ਤੁਹਾਡੇ ਕੋਲ ਦੋ ਨਕਲੀ ਜੋ ਫਾਇਰ ਮੁਲਾਜ਼ਮ ਬਣ ਕੇ ਆਏ ਸੀ, ਕੀ ਮਾਮਲਾ ਹੋਇਆ?
ਮਾਮਲਾ ਇੱਦਾਂ ਹੋਇਆ ਜੀ, ਮੇਰੇ ਇੱਕ ਕਜ਼ਨ ਹੈ ਖਮਾਣ ਤੋਂ, 1 ਤਰੀਕ ਨੂੰ ਉਹਨਾਂ ਕੋਲ ਗਏ ਜਿਹੜੇ ਫਾਇਰ ਜਾਅਲੀ ਬਣ ਕੇ ਗਏ ਨੇ। ਉਹਨਾਂ ਨੇ ਔਨਲਾਈਨ ਫੀਸ ਭਰਾਈ ਹੋਈ ਸੀਗੀ। ਇਹ ਜਾ ਕੇ ਉਹਨਾਂ ਨੂੰ ਕਹਿੰਦੇ ਵੀ ਤੁਹਾਡੀ NOC clear ਕਰਾਉਣੀ ਆ, ਉਹ 'ਚ ਨੁਕਸ ਨੇ, ਵੀ ਕਲੀਅਰ ਕਰਾਉਣ ਦੇ ਪੈਸੇ ਨੇ ਤੁਹਾਨੂੰ ਹਫ਼ਤੇ ਖੰਡ 'ਚ। ਅਤੇ ਉਹਨਾਂ ਨੇ ਇਹ ਵੀ ਕਿਹਾ, ਸ਼ਾਇਦ ਉਹਦਾ ਨਾਮ ਚੇਤਨ ਕੁਮਾਰ ਹੈ ਜੀ, ਮਨੀਸ਼ ਕੁਮਾਰ, ਸਨ of Chetan Kumar. ਅਤੇ ਕਹਿੰਦੇ ਵੀ ਅਸੀਂ ਤਾਂ ਫੀਸ ਭਰੀ ਆ। ਉਹ ਕਹਿੰਦੇ ਨਹੀਂ, ਇਹ 'ਚ ਨੁਕਸ ਨੇ, ਤਾਂ ਕਰਕੇ ਕਲੀਅਰ ਕਰਨ ਲਈ ਨਾ ਵੀ 20,000 ਰੁਪਏ ਦੇਣਗੇ। 15,000 ਡਿਸਾਈਡ ਹੋਇਆ ਜੀ, 5,000 ਰੁਪਇਆ ਉਹਨਾਂ ਨੇ ਦੇ ਦਿੱਤਾ, 10,000 ਰੁਪਇਆ ਕਹਿੰਦੇ ਹਫ਼ਤੇ ਦੇ 10 ਦਿਨ ਦੇ ਵਿੱਚ ਵਿੱਚ ਤੁਹਾਨੂੰ NOC clear ਕਰਾ ਕੇ ਪੈਸੇ ਲੈ ਜਾਂਗੇ। ਉਸ ਤੋਂ ਬਾਅਦ 'ਚ ਮਨੀਸ਼ ਕੁਮਾਰ ਜੀ ਨੇ ਮੇਰੇ ਨਾਲ ਗੱਲ ਕੀਤੀ ਅਤੇ ਮੈਂ ਕਲੀਅਰ ਕਰਾਏ ਬੰਦੇ ਕੌਣ ਨੇ। ਇਹਨਾਂ ਨੂੰ ਮੈਂ ਸਵੇਰੇ ਮੋਰਨਿੰਗ ਫੋਨ ਕੀਤਾ 2 ਤਰੀਕ ਨੂੰ। ਮੈਂ ਕਿਹਾ ਵੀਰ ਜੀ ਤੁਸੀਂ ਕਿੱਥੋਂ ਬੋਲਦੇ? ਕਹਿੰਦੇ ਖੰਨੇ ਤੋਂ। ਮੈਨੂੰ ਪਤਾ ਲੱਗਿਆ ਸੀ ਇਹਨਾਂ ਕਾਰੋਬਾਰ ਸਿਲੰਡਰਾਂ ਦਾ। ਮੈਂ ਕਿਹਾ ਜੀ ਸਿਲੰਡਰ ਫਿੱਟ ਕਰਨੇ। ਮੈਂ ਇਹਨਾਂ ਦੀ ਮੀਟਿੰਗ ਫਿੱਟ ਕੀਤੀ। ਉਸ ਤੋਂ ਬਾਅਦ ਸਮਰਾਲੇ ਇਹਨਾਂ ਨੂੰ ਮੈਂ ਕਿਸੇ ਰੈਸਟੋਰੈਂਟ 'ਚ ਬੁਲਾਇਆ। ਉੱਥੇ ਬੁਲਾ ਕੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਵੀ ਸਿਸਟਮ ਸਿਲੰਡਰ ਕਿੰਨੇ? ਕਹਿੰਦੇ ਜੀ 10,000 ਦੇ ਸਿਲੰਡਰ ਲੱਗਣੇ ਆ। ਅਤੇ ਉਹਨੇ ਫੀਸ ਬਣਾ ਕੇ ਦੱਸੀ 28,000 ਰੁਪਈਆ ਸਮਥਿੰਗ ਫੀਸ ਹੈ ਅਤੇ 10,000 ਰੁਪਈਆ ਆਪਾਂ ਚੰਡੀਗੜ੍ਹ ਦੇਣਾ ਤੁਹਾਡੀ ਕਲੀਅਰ ਕਰਾਉਣ ਨੂੰ। 10 ਦਿਨ 10,000 ਰੁਪਈਆ ਦੇਵਾਂਗੇ। ਇੱਥੇ ਫਾਇਰ ਅਫਸਰ ਨੇ ਜਿਹਨੇ ਸਾਨੂੰ ਭੇਜਿਆ ਹੋਇਆ। ਪਹਿਲਾਂ ਇਹਨਾਂ ਨੇ ਆਉਂਦੀ ਸਾਰ ਮੈਨੂੰ ਇਹ ਕਿਹਾ ਵੀ ਅਸੀਂ ਫਾਇਰ ਅਫਸਰ ਮੁਲਾਜ਼ਮ ਹੈ ਸਮਰਾਲੇ ਨਗਰ ਕੌਂਸਲ ਤੋਂ। ਅਤੇ ਉਸ ਤੋਂ ਬਾਅਦ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹਦੇ ਵਿੱਚ ਸਤਿਕਾਰਯੋਗ ਸਾਡੇ MLA ਸਾਹਿਬ ਜਗਤਾਰ ਸਿੰਘ ਦਿਆਲਪੁਰਾ ਅਤੇ ਪ੍ਰਧਾਨ ਕਰਨਵੀਰ ਸਿੰਘ ਢਿੱਲੋਂ ਦੀ ਛਵੀ ਖਰਾਬ ਕਰਨ ਲਈ ਇਹ ਪਤਾ ਕੀਤਾ ਜਾਵੇ ਵੀ ਇਹਨਾਂ ਦੇ ਮਗਰ ਕਿਹਦਾ ਹੱਥ ਹੈ, ਕਿਉਂਕਿ ਉਸੇ ਟਾਈਮ ਮੈਂ ਪ੍ਰਧਾਨ ਕਰਨਵੀਰ ਸਿੰਘ ਢਿੱਲੋਂ ਨਾਲ ਇਹਨਾਂ ਦੀ ਗੱਲ ਕਰਾਈ। ਇਹਨਾਂ ਨੇ ਉਹੀ ਡਿਮਾਂਡ ਉਹਨਾਂ ਕੋਲ ਮੰਗੀ, ਦੱਸੀ ਉਹਨਾਂ ਨੂੰ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਸ ਪ੍ਰਧਾਨ ਜੀ ਗੱਲ ਕਰ ਰਹੇ ਨੇ। ਉਹ ਕਹਿੰਦੇ ਕੀ ਕੀ ਡਾਕੂਮੈਂਟ ਚਾਹੀਦੇ? ਕਹਿੰਦੇ ਵੀ ਆਧਾਰ ਕਾਰਡ, ਇੱਕ ਰਜਿਸਟਰੀ। ਉਹਨੇ ਦੱਸਿਆ 20,000 ਰੁਪਈਆ ਐਕਸਟਰਾ ਲੱਗੇਗਾ। ਉਸ ਤੋਂ ਬਾਅਦ ਉਹਨਾਂ ਨੇ ਜਦੇ ਆਪਣੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਭੇਜੇ, ਨਾਲ ਇੱਕ ਕਲਰਕ ਸਾਹਿਬ ਸੀਗੇ, ਅਤੇ ਉਸ ਤੋਂ ਬਾਅਦ ਮੈਂ ਪੁਲਿਸ ਸਟੇਸ਼ਨ ਸਮਰਾਲੇ ਦਰਖਾਸਤ ਦਿੱਤੀ ਅਤੇ ਇੱਕ ਕਾਰਜ ਸਾਧਕ ਅਫਸਰ ਨੂੰ ਦਿੱਤੀ ਹੈ।
ਤੁਸੀਂ ਮੌਕੇ ਤੇ ਈਓ ਵੀ
ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਇਹ ਜਿਹੜੇ ਇਹੋ ਜਿਹੇ ਅਨਸਰ ਨੇ, ਇਹਦੇ ਮਗਰ ਜਿਹੜੀ ਮਨੀਸ਼ ਕੁਮਾਰ ਜੀ ਨੇ NOC apply ਕੀਤੀ ਆ, ਆਖਰ ਨੂੰ ਉਹ ID ਪਹੁੰਚੀ ਹੈ ਫਾਇਰ ਅਫਸਰ ਦੇ ID 'ਚ। ਇਹਨਾਂ ਨੂੰ ਕਿਵੇਂ ਲੀਕ ਹੋ ਰਿਹਾ ਵੀ ਉਹਨਾਂ ਨੇ ਫੰਡ ਸਿੱਧਾ ਹੀ ਉੱਥੇ ਪਹੁੰਚ ਗਏ ਖਮਾਣੋ।
ਮਤਲਬ ਕਹਿਣ ਤੋਂ ਭਾਵ ਹੈ ਇੱਕ ਸ਼ਿਕਾਰ ਹੋ ਗਿਆ ਤੇ ਇੱਕ ਤੁਸੀਂ ਸ਼ਿਕਾਰ ਹੋ ਸਕਦੇ।
ਹਾਂ, ਹੋ ਜਾਣਾ ਵਧੀਆ ਜੀ। ਇਹਨੇ 20,000 ਦੀ ਡਿਮਾਂਡ ਕੀਤੀ। ਮੈਂ ਹੱਥ ਜੋੜ ਕੇ, ਸਰਕਾਰ ਬਹੁਤ ਕਹਿ ਰਹੀ ਆ, ਠੱਲ ਵੀ ਪਾ ਰਹੀ ਆ ਵੀ ਨਸ਼ਿਆਂ ਖਿਲਾਫ ਵੀ, ਪਲੱਸ ਭ੍ਰਿਸ਼ਟਾਚਾਰ ਦੇ ਖਿਲਾਫ ਵੀ, ਇਹੋ ਜਿਹੇ ਅਨਸਰਾਂ ਦੇ ਖਿਲਾਫ ਕਮ ਸੇ ਕਮ ਇਹਨੂੰ ਇਹ ਪਤਾ ਕੀਤਾ ਜਾਵੇ ਵੀ ਇਹਨਾਂ ਦੇ ਮਗਰ ਕਿਹਦਾ ਹੱਥ ਆ, ਕਿਹੜਾ ਅਫਸਰ ਮਗਰ ਆ ਜਿਹੜਾ ਇਹਨੂੰ ਦੱਸ ਰਿਹਾ ਵੀ ਆਪਾਂ ਵੀ ਆਹ NOC apply ਹੋਈ ਹੈ, ਇਹਨਾਂ ਦੇ ਘਰੇ ਜਾ ਕੇ ਪੈਸੇ ਮੰਗੋ।
ਸਰ, ਇੱਕ ਮਾਮਲਾ ਆਇਆ ਹੈ ਕਿ ਦੋ ਫਾਇਰ ਅਫਸਰ ਜੋ ਮੁਲਾਜ਼ਮ ਨਹੀਂ ਸੀ, ਕਿਸੇ ਪਾਸੇ ਪੈਸੇ ਲੈਣ ਗਏ ਹੋਏ ਸੀ ਤੇ ਉਹਨਾਂ ਦੀ ਵੀਡੀਓ ਵਾਇਰਲ ਹੋਈ ਹੈ, ਤੁਹਾਡੇ ਕੋਲ ਸ਼ਿਕਾਇਤ ਵੀ ਆਈ ਹੈ।
ਹਾਂਜੀ, ਇਹਦੇ ਬਾਰੇ ਇਹ ਕੱਲ੍ਹ ਦੀ ਘਟਨਾ ਹੈਗੀ ਆ ਅਤੇ ਜਿਵੇਂ ਹੀ ਮੈਨੂੰ ਇਹਦਾ ਪਤਾ ਲੱਗਿਆ ਸੀ, ਅਸੀਂ ਮੌਕੇ 'ਤੇ ਵੀ ਗਏ ਅਤੇ ਉੱਥੇ ਦੋ ਬੰਦੇ ਜਿਹੜੇ ਸੀ, ਜਿਹੜੇ ਸਾਡੇ ਕਰਮਚਾਰੀ ਨਹੀਂ ਸੀਗੇ, ਉਹ ਇੱਕ ਦੁਕਾਨਦਾਰ ਦੇ ਨਾਲ ਵੀ ਜਿਹੜੇ ਕੰਪਲੇਨੈਂਟ ਹੈਗੇ ਆ, ਉਹਨਾਂ ਨੇ ਦੱਸਿਆ ਵੀ ਇਹ ਸਾਡੇ ਤੋਂ ਪੈਸੇ ਮੰਗ ਰਹੇ ਆ। ਅਤੇ ਫਿਰ ਉਹਨਾਂ ਵੱਲੋਂ ਅਸੀਂ ਵੀ, ਮੇਰੇ ਵੱਲੋਂ ਵੀ ਉਹਨਾਂ ਨੂੰ ਕਿਹਾ ਗਿਆ ਵੀ ਇਹਦੀ ਲਿਖਤੀ ਸ਼ਿਕਾਇਤ ਹੁਣੇ ਹੀ ਕਰੋ, ਪੁਲਿਸ ਨੂੰ ਵੀ ਦਿਓ ਅਤੇ ਸਾਨੂੰ ਵੀ ਦਿਓ, ਅਤੇ ਤਾਂ ਜੋ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਕੀਤੀ ਜਾਵੇ ਅਤੇ ਇਹ ਵੀ ਪਤਾ ਲੱਗੇ ਵੀ ਕੀ ਕੋਈ ਸਾਡਾ ਮੁਲਾਜ਼ਮ ਵੀ ਇਹਦੇ ਵਿੱਚ ਇਨਵੋਲਵ ਤਾਂ ਨਹੀਂ ਹੈ।
ਤੇ ਸਰ, ਇਹ ਮਤਲਬ ਕਿੰਨੇ ਪੈਸੇ ਮੰਗੇ ਗਏ ਸੀ?
ਉਹਨਾਂ ਕਹਿਣ ਮੁਤਾਬਕ ਕੁਝ ਫੀਸ ਸੀ 20,000 ਰੁਪਏ ਦੇ ਨੇੜੇ ਤੇੜੇ ਦੱਸ ਰਹੇ ਸੀਗੇ ਵੀ ਉਹਨਾਂ ਵੱਲੋਂ ਇਹ ਡਿਮਾਂਡ ਕੀਤੀ ਗਈ ਹੈ।
ਤੇ ਸਰ, ਇਹ ਮਤਲਬ ਇਹ ਹੈ ਕਿ ਜਾਲੀ ਜੋ ਕਹਿੰਦੇ ਮੁਲਾਜ਼ਮ ਬਣ ਕੇ ਕੰਮ ਕੀਤਾ ਜਾ ਰਿਹਾ ਹੈ।
ਹਾਂ, ਉਹ ਕਹਿ ਰਹੇ ਸੀ ਵੀ ਇਹਨਾਂ ਨੇ ਕਿਹਾ ਵੀ ਅਸੀਂ ਮੁਲਾਜ਼ਮ, ਪਰ ਉਹਨਾਂ 'ਚੋਂ ਕੋਈ ਵੀ ਸਾਡਾ ਮੁਲਾਜ਼ਮ ਨਹੀਂ ਸੀਗਾ।
ਤੇ ਹੁਣ ਪੁਲਿਸ ਵੱਲੋਂ ਪੁਲਿਸ ਨੂੰ ਦੇ ਦਿੱਤੀ ਗਈ ਹੈ ਸ਼ਿਕਾਇਤ?
ਹਾਂ, ਪੁਲਿਸ ਨੂੰ ਅਸੀਂ ਇਹਦੀ ਕੰਪਲੇਂਟ ਭੇਜ ਚੁੱਕੇ ਹਾਂ, ਸਾਡੇ ਵੱਲੋਂ ਵੀ ਚਲੀ ਗਈ ਹੈ ਅਤੇ ਸ਼ਾਇਦ ਉਹਨਾਂ ਨੇ ਆਪਣੇ ਵੱਲੋਂ ਵੀ ਕੀਤੀ ਹੋਊਗੀ।